ਨਵੀਂ ਵਿਆਹੀ ਪਹਿਲੀ ਵਾਰੀ ਰੋਟੀ ਖੇਤ ਨੂੰ ਲਿਆਈ, ਬਈ ਹੋ ਗਿਆ ਬਿੰਦ ਕਵੇਲਾ ਹਾਲੀ ਲੱਗਿਆ ਦੇਣ ਦੁਹਾਈ। ਬਈ ਆਲੇ ਦਾਲੇ ਦੇਖ ਕੇ ਸਾਰੇ, ਆਲੇ ਦਾਲੇ ਮਾਰੇ ਝਾਤੀਆਂ, ਸਭ ਦੀ ਹਾਜ਼ਰੀ ਆਈ। ਨੀ ਹੋ ਹਾਲੀ ਸੀ ਮਖੌਲ ਕਰਦੇ, ਤੇਰੀ ਨਵੀਂ ਵਿਆਹੀ ਕਿਉਂ ਨੀ ਆਈ? ਹਾਲੀ ਸੀ ਮਖੌਲ ਕਰਦੇ, ਤੇਰੀ ਨਵੀਂ ਵਿਆਹੀ ਕਿਉਂ ਨੀ ਆਈ? ਹਾਲੀ ਸੀ ਮਖੌਲ ਕਰਦੇ। ਵੇ ਪਹਿਲੀ ਪਹਿਲੀ ਵਾਰ ਭੱਤਾ ਲੈ ਕੇ ਤੇਰਾ ਆਉਣ ਲੱਗੀ, ਪਹਿਲੀ ਪਹਿਲੀ ਵਾਰ ਤੇਰਾ ਭੱਤਾ ਲੈ ਕੇ ਆਉਣ ਲੱਗੀ। ਰੱਖ ਸਿਰ ਤੇ ਕਰੀ ਸੀ ਜਦੋਂ ਤਿਆਰੀ, ਦੇਹਲੀ ਉੱਤੇ ਪੈਰ ਰੱਖਿਆ ਛਿੱਕ ਚੰਦਰੇ ਜੇਠ ਨੇ ਮਾਰੀ। ਦੇਹਲੀ ਉੱਤੇ ਪੈਰ ਰੱਖਿਆ ਛਿੱਕ ਚੰਦਰੇ ਜੇਠ ਨੇ ਮਾਰੀ। ਦੇਹਲੀ ਉੱਤੇ ਪੈਰ ਰੱਖਿਆ ਛਿੱਕ ਚੰਦਰੇ ਜੇਠ ਨੇ ਮਾਰੀ। ਦੇਹਲੀ ਉੱਤੇ ਪੈਰ ਰੱਖਿਆ।